ਨਮਸਕਾਰ, IndiaNewsPunjab ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਇਸ ਸਮੇਂ ਦੀ ਵੱਡੀ ਖਬਰ, cm bhagwant mann ਅੱਜ ਅਕਾਲ ਤਖਤ ਸਾਹਿਬ ਸਕੱਤਰੇਤ ਵਿਖੇ ਸਵੇਰੇ ਗਿਆਰਾਂ ਵਜੇ ਸਵੇਰੇ ਗਿਆਰਾਂ ਵਜੇ ਉਹ ਪੇਸ਼ ਹੋਣਗੇ ਔਰ ਸਵੇਰ ਪਹਿਲਾਂ ਗਿਆਰਾਂ ਵਜੇ ਦਾ ਸਮਾਂ ਦਿੱਤਾ ਗਿਆ ਸੀ, ਹੁਣ ਬਾਰਾਂ ਵਜੇ ਦਾ ਸਮਾਂ ਜਿਹੜਾ ਉਹ ਕਰ ਦਿੱਤਾ ਗਿਆ ਔਰ ਬਾਰਾਂ ਵਜੇ cm bhagwant mann ਪੇਸ਼ ਹੋਣਗੇ। ਪਹਿਲਾਂ ਤੁਹਾਨੂੰ ਦੱਸ ਦਈਏ ਕਿ ਇਹ ਚੌਥੀ ਵਾਰ ਸਮਾਂ ਜਿਹੜਾ ਉਹ ਬਦਲਿਆ ਗਿਆ, ਪਰ cm bhagwant mann ਅੱਜ ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਦੇ ਵਿਖੇ ਪੇਸ਼ ਹੋਣਗੇ ਔਰ ਉਸ ਮੌਕੇ ਦੇ ਉੱਤੇ ਉਹਨਾਂ ਦੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਨੇ ਉਹ ਅੱਜ ਪੇਸ਼ ਹੋਣਗੇ ਔਰ ਬਾਰਾਂ ਵਜੇ ਪੇਸ਼ ਹੋਣ ਦਾ ਸਮਾਂ ਹੈ। ਉਹਨਾਂ ਦੀ ਪੇਸ਼ੀ ਦਾ ਟਾਈਮ ਜਿਹੜਾ ਹੈ ਉਹ ਚੌਥੀ ਵਾਰ ਬਦਲਿਆ ਗਿਆ। ਇਸ ਪੇਸ਼ੀ ਦੇ ਲਈ ਅਕਾਲ ਤਖਤ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਸਹਿਮਤੀ ਦੇ ਦਿੱਤੀ ਹੈ। ਸੀਐਮ ਪਹਿਲਾਂ ਸਰਕਿਟ ਹਾਊਸ ਜਾਣਗੇ ਔਰ ਫਿਰ ਉਸ ਤੋਂ ਬਾਅਦ ਗੋਲਡਨ ਟੈਂਪਲ ਪਹੁੰਚਣਗੇ। ਇਸ ਤੋਂ ਬਾਅਦ ਉਹਨਾਂ ਦੀ ਉਸ ਮੌਕੇ ਦੇ ਉੱਤੇ ਸੁਰੱਖਿਆ ਦੇ ਸਖਤ ਇੰਤਜ਼ਾਮ ਜਿਹੜੇ ਨੇ ਉਹ ਕੀਤੇ ਹੋਏ ਨੇ। ਇਸ ਤੋਂ ਪਹਿਲਾਂ cm mann ਸਵੇਰੇ ਦਸ ਵਜੇ ਉਹਨਾਂ ਨੂੰ ਅੱਜ ਬੁਲਾਇਆ ਗਿਆ ਸੀ, ਜਦੋਂ ਪਹਿਲੀ ਵਾਰ ਸਮਾਂ ਜਿਹੜਾ ਸੀ ਮਿੱਥਿਆ ਗਿਆ ਸੀ ਉਹਦੇ ਵਿੱਚ ਸਵੇਰੇ ਦਸ ਵਜੇ ਦਾ ਸਮਾਂ ਦਿੱਤਾ ਗਿਆ ਸੀ ਔਰ ਫਿਰ ਫਿਰ ਜਥੇਦਾਰ ਸਾਹਿਬ ਦਾ ਇੱਕ ਹੁਕਮ ਆਇਆ, ਉਹਨਾਂ ਨੇ ਸ਼ਾਮ ਨੂੰ ਚਾਰ ਵਜੇ ਦਾ ਟਾਈਮ ਦੇ ਦਿੱਤਾ ਸੀ। ਫਿਰ ਅੱਜ ਜਾਣੀ ਕਿ ਵੀਰਵਾਰ ਨੂੰ ਸਵੇਰੇ ਸਰਕਾਰੀ ਬੁਲਾਰੇ ਦੇ ਵੱਲੋਂ ਕਿਹਾ ਗਿਆ ਕਿ ਸੀਐਮ ਗਿਆਰਾਂ ਤੋਂ ਸਾਢੇ ਗਿਆਰਾਂ ਵਜੇ ਤੱਕ ਪੇਸ਼ ਹੋਣਗੇ ਔਰ ਹੁਣ ਇਸ ਟਾਈਮ ਨੂੰ ਫਿਰ ਤੋਂ ਬਦਲ ਦਿੱਤਾ ਗਿਆ, ਮਤਲਬ ਬਾਰਾਂ ਵਜੇ ਉਹ ਪੇਸ਼ ਹੋਣਗੇ। ਦੱਸ ਦਈਏ ਕਿ ਅਕਾਲ ਤਖਤ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਅਪਮਾਨਜਨਕ ਵੀਡੀਓ ਅਤੇ ਗੋਲਕ ਸਮੇਤ ਦੂਸਰੇ ਸਿੱਖ ਮੁੱਦਿਆਂ ਦੇ ਉੱਤੇ ਬਿਆਨਬਾਜ਼ੀ ਨੂੰ ਲੈ ਕੇ cm bhagwant mann ਨੂੰ ਤਲਬ ਕੀਤਾ। ਅੰਮ੍ਰਿਤਧਾਰੀ ਸਿੱਖ ਨਾ ਹੋਣ ਕਰਕੇ ਉਹਨਾਂ ਨੂੰ ਸੀਐਮ ਨੂੰ ਅਕਾਲ ਤਖਤ ਦੀ ਫਸੀਲ ਦੀ ਜਗ੍ਹਾ ਸਚਿਵਾਲੇ ਸਕੱਤਰੇਤ ਜਾਣੀ ਕਿ ਉਹਨਾਂ ਨੂੰ ਸੱਦਿਆ ਗਿਆ ਔਰ ਤਮਾਮ ਮੁੱਦਿਆਂ ਦੇ ਉੱਤੇ ਉਹਨਾਂ ਤੋਂ ਸਪਸ਼ਟੀਕਰਨ ਜਿਹੜੇ ਨੇ ਉਹ ਮੰਗੇ ਜਾਣਗੇ। ਸੋ ਅਕਾਲ ਤਖਤ ਨੇ ਤਲਬ ਹੋਣ ਤੋਂ ਬਾਅਦ cm bhagwant mann ਨੇ ਇਹ ਐਸੇ ਚੌਥੇ ਮੁੱਖ ਮੰਤਰੀ ਨੇ ਜਿਨ੍ਹਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਕੀਤਾ ਗਿਆ। ਇਸ ਤੋਂ ਪਹਿਲਾਂ ਭੀਮ ਸੈਨ ਸੱਚਰ, ਸੁਰਜੀਤ ਸਿੰਘ barnala ਤੇ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਤਲਬ ਕੀਤਾ ਜਾ ਸਕਦਾ ਹੈ, ਕੀਤਾ ਜਾ ਚੁੱਕਾ ਹੈ। ਬਤੌਰ ਮੁੱਖ ਮੰਤਰੀ ਰਹਿੰਦਿਆਂ ਉਹਨਾਂ ਨੂੰ ਤਲਬ ਕੀਤਾ ਗਿਆ ਸੀ ਔਰ ਉਸ ਤੋਂ ਬਾਅਦ cm bhagwant mann ਚੌਥੇ ਮੁੱਖ ਮੰਤਰੀ ਨੇ ਜਦੋਂ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤਖਤ ਕੀਤਾ ਗਿਆ, ਤਖਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਤਲਬ ਕੀਤਾ ਗਿਆ। ਸੋ cm bhagwant mann ਤਲਬ ਕਰਨ ਦੇ ਉਹਨਾਂ ਨੂੰ ਕਾਰਨ ਕੀ ਕੀ ਰਹੇ ਨੇ? ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਦੋਂ ਤਲਬ ਕੀਤਾ ਜਾਂਦਾ ਹੈ ਤਾਂ ਕੀ ਕੀ ਸਜ਼ਾਵਾਂ ਲਗਾਈਆਂ ਜਾ ਸਕਦੀਆਂ ਨੇ, ਕੀ ਕੀ ਹੁਕਮ ਸੁਣਾਏ ਜਾ ਸਕਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ?
ਸੋ ਉਹ ਉਹ ਆਪਾਂ ਉਹਦੇ ਤੇ ਵੀ ਜ਼ਿਕਰ ਕਰਾਂਗੇ, ਪਰ ਇਹ ਅਹਿਮ ਖਬਰ ਇਸ ਸਮੇਂ ਦੀ ਇਹੀ ਹੈ ਕਿ cm bhagwant mann ਨੂੰ ਬਾਰਾਂ ਵਜੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਣ ਦੇ ਲਈ ਕਿਹਾ ਗਿਆ। ਔਰ ਬੀਤੇ ਕੱਲ੍ਹ ਹੀ ਮਾਘੀ ਮੇਲੇ ਦੇ ਉੱਤੇ cm bhagwant mann ਨੇ ਉੱਥੇ ਸਪੀਚ ਕਰਦਿਆਂ ਵੱਡਾ ਐਲਾਨ ਕੀਤਾ ਸੀ। ਉਹਨਾਂ ਨੇ ਕਿਹਾ ਕਿ ਹੁਣੇ-ਹੁਣੇ ਮੇਰੇ ਫੋਨ ਦੇ ਉੱਤੇ ਇੱਕ ਮੈਸੇਜ ਆਇਆ ਜਿਹਦੇ ਵਿੱਚ ਇੱਕ ਸੌ ਉਣੱਤਰ ਸਰੂਪ ਜਿਹੜੇ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਉਹ ਮਿਲ ਗਏ ਨੇ ਔਰ ਬੰਗਾ ਦੇ ਇੱਕ ਗੁਰਦੁਆਰਾ ਸਾਹਿਬ ਤੋਂ ਮਿਲੇ ਨੇ। ਉਹਨਾਂ ਨੇ ਕਿਹਾ ਕਿ ਤਿੰਨ ਸੌ ਅਠਾਈ ਸਰੂਪ ਮਾਮਲੇ ਦਾ ਜਿਹੜੇ ਉਹਦੇ ਵਿੱਚ ਜਾਂਚ ਜਿਹੜੀ ਹੈ ਸਾਡੀ ਪੁਲਿਸ ਦੇ ਵੱਲੋਂ ਪੁਖਤਾ ਤਰੀਕੇ ਦੇ ਨਾਲ ਕੀਤੀ ਜਾ ਰਹੀ ਔਰ ਉਹਦੇ ਵਿੱਚ ਹੀ ਸਾਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ। ਉਹਨਾਂ ਨੇ ਕਿਹਾ ਕਿ ਮੈਨੂੰ ਹੁਣੇ-ਹੁਣੇ ਮੇਰੇ ਫੋਨ ਦੇ ਉੱਤੇ ਮੈਸੇਜ ਆਇਆ ਹੈ ਕਿ ਤਿੰਨ ਸੌ ਇੱਕ ਸੌ ਉਣੱਤਰ ਪਾਵਨ ਸਰੂਪ ਜਿਹੜੇ ਨੇ ਉਹ ਮਿਲ ਗਏ ਨੇ, ਜਿਨ੍ਹਾਂ ਚੋਂ ਇੱਕ ਸੌ ਉਨਤਾਲੀ ਸਰੂਪ ਐਸੇ ਨੇ ਜਿਨ੍ਹਾਂ ਦੀ ਕੋਈ ਵੀ ਉਹਨਾਂ ਦੀ ਡਿਟੇਲ ਜਿਹੜੀ ਹੈ ਉਹ ਸਾਂਝੀ ਨਹੀਂ ਕੀਤੀ ਗਈ ਹੈ ਔਰ ਤੀਹ ਐਸੇ ਨੇ ਸਰੂਪ ਜਿਨ੍ਹਾਂ ਦੇ ਬਾਰੇ ਦਰਜ ਤਾਂ ਹੈ ਜਦੋਂ ਉਹਨਾਂ ਨੂੰ ਇਸ਼ੂ ਕੀਤਾ ਗਿਆ, ਪਰ ਉਹਦੇ ਬਾਰੇ ਵੀ ਜਿਹੜੇ ਗੁਰਦੁਆਰਾ ਸਾਹਿਬ ਤੋਂ ਉਹ ਮਿਲੇ ਨੇ ਉੱਥੇ ਦੀ ਮਤਲਬ ਉਹ ਲੋਕੇਸ਼ਨ ਨਹੀਂ ਹੈ, ਕਿਤੇ ਹੋਰ ਹੋਰ ਦੇ ਨੇ। ਪਰ ਉਹਨਾਂ ਨੇ ਕਿਹਾ ਕਿ ਚਲੋ ਤੀਹ ਤਾਂ ਦਰਜ ਨੇ, ਪਰ ਇੱਕ ਸੌ ਉਣੱਤਰਾਂ ਦੇ ਵਿੱਚੋਂ ਇੱਕ ਸੌ ਉਨਤਾਲੀ ਐਸੇ ਨੇ ਜਿਨ੍ਹਾਂ ਦੇ ਬਾਰੇ ਕੁਝ ਵੀ ਪਤਾ ਨਹੀਂ ਲੱਗ ਸਕਿਆ। ਪਰ ਸਾਨੂੰ ਜੋ ਵੀ ਹੁਕਮ ਹੋਣਗੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ, ਸ਼੍ਰੀ ਅਕਾਲ ਤਖਤ ਸਾਹਿਬ ਦੇ, ਅਸੀਂ ਉਹ ਸਰੂਪ ਉੱਥੇ ਪਹੁੰਚਦੇ ਕਰ ਦਿਆਂਗੇ, ਕਿਉਂਕਿ ਅਸੀਂ ਤਿੰਨ ਸੌ ਅਠਾਈ ਪਾਵਨ ਸਰੂਪਾਂ ਨੂੰ ਲੈ ਕੇ ਜਿਹੜੀ ਸਿੱਟ ਬਣਾਈ ਹੋਈ ਆ ਉਹ ਜਾਂਚ ਜਿਹੜੀ ਆ ਉਹ ਕਰ ਰਹੀ ਹੈ। cm bhagwant mann ਦੇ ਵੱਲੋਂ ਕੱਲ੍ਹ ਇਹ ਦਾਅਵਾ ਕੀਤਾ ਗਿਆ ਸੀ। ਸੋ ਅੱਜ ਹੁਣ ਸਕੱਤਰੇਤ ਪਹੁੰਚਣਗੇ ਬਾਰਾਂ ਵਜੇ। ਇਸ ਮੌਕੇ ਦੇ ਉੱਤੇ cm bhagwant mann ਦੇ ਕੋਲੋਂ ਜਿਹੜੇ ਸਪਸ਼ਟੀਕਰਨ ਨੇ ਉਹ ਮੰਗੇ ਜਾਣਗੇ। ਹਾਲਾਂਕਿ cm bhagwant mann ਨੇ ਇਹ ਗੱਲ ਦੀ ਅਪੀਲ ਵੀ ਕੀਤੀ ਸੀ ਕਿ ਮੈਂ ਚਾਹੁੰਦਾ ਕਿ ਜੋ ਵੀ ਉੱਥੇ ਗੱਲਬਾਤ ਹੋਵੇ ਉਹਦੀ ਵੀਡੀਓ ਕਵਰੇਜ ਜਿਹੜੀ ਆ ਉਹ ਲਾਈਵ ਹੋਣੀ ਚਾਹੀਦੀ ਹੈ ਤਾਂ ਕਿ ਸੰਗਤ ਨੂੰ ਵੀ ਪਤਾ ਲੱਗ ਸਕੇ ਕਿ cm bhagwant mann ਔਰ ਜਥੇਦਾਰ ਸਾਹਿਬ ਦੇ ਵੱਲੋਂ ਉਹਨਾਂ ਦੇ ਵੱਲੋਂ ਕੀ ਕੀ ਪੁੱਛਿਆ ਗਿਆ ਔਰ ਉਹਨਾਂ ਨੇ ਕੀ ਕੀ ਜਵਾਬ ਦਿੱਤੇ ਨੇ। ਸੋ cm bhagwant mann ਦੇ ਵੱਲੋਂ ਇਹ ਅਪੀਲ ਵੀ ਜਿਹੜੀ ਆ ਉਹ ਜਥੇਦਾਰ ਸਾਹਿਬ ਨੂੰ ਕੀਤੀ ਗਈ ਸੀ, ਪਰ ਹੁਣ ਉਸ ਅਪੀਲ ਦੇ ਉੱਤੇ ਕੀ ਜਥੇਦਾਰ ਸਾਹਿਬ ਸਾਰਾ ਕੁਝ ਵੀਡੀਓ ਜਰੀਏ ਦਿਖਾਣਗੇ, ਲਾਈਵ ਹੋਏਗਾ ਕਿ ਨਹੀਂ ਹੋਏਗਾ, ਕਿਉਂਕਿ ਦੂਸਰੇ ਪਾਸੇ ਉਹ ਜਥੇਦਾਰ ਸਾਹਿਬ ਦਾ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਇਸ ਨੂੰ ਲੈ ਕੇ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ ਸੀ। ਸਹਿਯੋਗੀ ਸੰਦੀਪ ਸੰਦੀਪ ਮੇਰੇ ਸਹਿਯੋਗੀ ਨਾਲ ਜੁੜੇ ਹੋਏ ਨੇ। ਸੰਦੀਪ, ਸਮਾਂ ਜਿਹੜਾ ਉਹ ਚੌਥੀ ਵਾਰ ਬਦਲ ਦਿੱਤਾ ਗਿਆ। ਪਹਿਲਾਂ ਦਸ ਵਜੇ ਦਾ ਸਮਾਂ ਸੀ, ਫਿਰ ਚਾਰ ਵਜੇ ਦਾ ਕਰ ਦਿੱਤਾ ਗਿਆ, ਫਿਰ ਥੋੜੀ ਦੇਰ ਅੱਜ ਸਵੇਰੇ ਇੱਕ ਸੰਦੇਸ਼ ਆਇਆ ਕਿ ਗਿਆਰਾਂ ਤੋਂ ਸਾਢੇ ਗਿਆਰਾਂ ਪੇਸ਼ ਹੋ ਸਕਦੇ ਨੇ, ਪਰ ਹੁਣ ਬਾਰਾਂ ਵਜੇ ਦਾ ਜਿਹੜਾ ਸਮਾਂ ਹੈ cm bhagwant mann ਦਾ ਸ਼੍ਰੀ ਅਕਾਲ ਤਖਤ ਸਕੱਤਰੇਤ ਦੇ ਵਿੱਚ ਪੇਸ਼ ਹੋਣ ਦੇ ਲਈ ਦੇ ਦਿੱਤਾ ਗਿਆ। ਇਸ ਨੂੰ ਲੈ ਕੇ ਹੋਰ ਕੀ ਅਪਡੇਟ ਹੈ?
ਜੀ ਬਿਲਕੁਲ ਨਵੀਂ ਦੱਸ ਦਈਏ ਕਿ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਦੋਂ ਕਿ ਨਤਮਸਤਕ ਹੋਣਾ ਪੰਜਾਬ ਦੇ ਮੁੱਖ ਮੰਤਰੀ ਵੱਲੋਂ, ਹਾਲਾਂਕਿ ਪਹਿਲਾਂ ਤੋਂ ਹੀ ਜਦੋਂ ਜਦੋਂ ਕਿ ਪੇਸ਼ੀ ਹੁੰਦੀ ਹੋਈ ਨਜ਼ਰ ਆਉਂਦੀ, ਜਦੋਂ ਧਰਮਪ੍ਰੀਤ ਸਿੰਘ ਸੋਂਧ ਜਾਂਦੇ ਨੇ ਤਾਂ ਉਹ ਤੋਂ ਬਾਅਦ ਮੈਸੇਜ ਇੱਕ ਲੱਗਦਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਉਹ ਵੀ ਹੁਣ ਪੇਸ਼ ਹੁੰਦੇ ਹੋਏ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਜ਼ਰ ਆਉਣਗੇ। ਹਾਲਾਂਕਿ ਜਦੋਂ ਸਮਾਂ ਆਉਂਦਾ ਤਾਂ ਸਮਾਂ ਦਸ ਵਜੇ ਦਾ ਦਿੱਤਾ ਜਾਂਦਾ ਕਿ ਦਸ ਵਜੇ ਜਿਹੜਾ ਉਹ ਪੇਸ਼ ਹੋਣਗੇ ਪੰਜਾਬ ਦੇ ਮੁੱਖ ਮੰਤਰੀ ਸਕੱਤਰੇਤ ਵਿਖੇ। ਤੇ ਥੋੜੇ ਸਮੇਂ ਬਾਅਦ ਜਦੋਂ ਮੈਸੇਜ ਆਉਂਦਾ, ਬੀਤੀ ਕੱਲ ਮੈਸੇਜ ਆਉਂਦਾ ਕਿ ਚਾਰ ਵਜੇ ਦਾ ਸਮਾਂ ਜਿਹੜਾ ਰੱਖਿਆ ਗਿਆ ਜਿਹਦੇ
ਸੰਦੀਪ, ਤੁਹਾਡੀ ਆਵਾਜ਼ ਨਹੀਂ ਆ ਰਹੀ, ਸ਼ਾਇਦ ਕੋਈ ਟੈਕਨੀਕਲ ਇਸ਼ੂ ਹੋ ਸਕਦਾ, ਸੰਦੀਪ ਦੀ ਆਵਾਜ਼ ਨਹੀਂ ਆ ਰਹੀ।
ਨਵੀਨ ਜੀ, ਆ ਰਹੀ ਆਵਾਜ਼?
ਹਾਂ ਸੰਦੀਪ, ਹੁਣ ਕਿਸ ਤਰੀਕੇ ਦੀਆਂ ਤਿਆਰੀਆਂ ਕੀਤੀਆਂ ਗਈਆਂ ਨੇ? ਦੱਸਿਆ ਜਾ ਰਿਹਾ ਕਿ ਬੜੇ ਸਖਤ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਨੇ।
ਜੀ ਨਵੀਨ, ਬਿਲਕੁਲ। ਅਗਰ ਦੱਸ ਦਈਏ ਕਿ ਜਿਹੜੇ ਸੁਰੱਖਿਆ ਦੇ ਪ੍ਰਬੰਧ ਨੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ, ਉਹਨਾਂ ਦੇ ਲਈ ਕਿਤੇ ਨਾ ਕਿਤੇ ਸਖਤ ਪ੍ਰਬੰਧ ਜਿਹੜੇ ਨੇ ਉਹ ਜ਼ਰੂਰ ਕੀਤੇ ਗਏ ਨੇ। ਪੰਜਾਬ ਪੁਲਿਸ ਦੀਆਂ ਜਿਹੜੀਆਂ ਟੁਕੜੀਆਂ ਨੇ ਉਹ ਹਰ ਇੱਕ ਜਗ੍ਹਾ ਦੇ ਉੱਤੇ ਅੰਮ੍ਰਿਤਸਰ ਦੇ ਵਿੱਚ ਤਾਇਨਾਤ ਕੀਤੇ ਗਏ ਨੇ। ਹਾਲਾਂਕਿ ਜਿਸ ਰਸਤੇ ਤੋਂ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਜਾਣਾ ਕਿ ਕਿਉਂਕਿ ਸਰਕਟ ਹਾਊਸ ਤੋਂ ਨੰਗੇ ਪੈਰੀ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਜਿਹੜੇ ਸਕੱਤਰੇਤ ਵਿਖੇ ਪਹੁੰਚਣਗੇ। ਹਾਲਾਂਕਿ ਜਗ੍ਹਾ ਜਗ੍ਹਾ ਤੇ ਪੰਜਾਬ ਪੁਲਿਸ ਵੱਲੋਂ ਨਾਕੇ ਜਿਹੜੇ ਨੇ ਲਗਾਏ ਗਏ ਨੇ ਕਿ ਕਿਸੇ ਵੀ ਅਣਸੁਖਾਵੀ ਘਟਨਾ ਦੇ ਜਿਹੜੀ ਉਹ ਨਾ ਹੋ ਸਕੇ। ਫਿਲਹਾਲ ਜੇਕਰ ਪੰਜਾਬ ਦੇ ਮੁੱਖ ਮੰਤਰੀ ਦੀ ਗੱਲ ਕਰੀਏ ਤਾਂ ਲਗਾਤਾਰ ਸਮਾਂ ਜਿਹੜਾ ਉਹ ਚੇਂਜ ਹੁੰਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਦਸ ਵਜੇ ਤੋਂ ਚਾਰ ਵਜੇ, ਚਾਰ ਵਜੇ ਤੋਂ ਹੁਣ ਫਿਰ ਗਿਆਰਾਂ ਵਜੇ ਹੋਇਆ ਸੀ, ਗਿਆਰਾਂ ਵਜੇ ਤੋਂ ਬਾਅਦ ਹੁਣ ਜਿਹੜਾ ਬਾਰਾਂ ਵਜੇ ਦੱਸਿਆ ਜਾ ਰਿਹਾ ਕਿ ਬਾਰਾਂ ਵਜੇ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਜ਼ਰੂਰ ਪੇਸ਼ ਹੁੰਦੇ ਹੋਏ ਜਿਹੜੇ ਆ ਉਹ ਸਕੱਤਰੇਤ ਦੇ ਵਿੱਚ ਵਿਖੇ ਅੰਮ੍ਰਿਤਸਰ ਜਿਹੜੇ ਆ ਉਹ ਨਜ਼ਰ ਆ ਸਕਦੇ ਨੇ। ਫਿਲਹਾਲ ਜੇਕਰ ਪੰਜਾਬ ਦੇ ਮੁੱਖ ਮੰਤਰੀ ਦੀ ਗੱਲ ਕਰੀਏ ਤਾਂ ਉਹਨਾਂ ਵੱਲੋਂ ਖੁਦ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਜਿਹੜਾ ਸਾਰਾ ਮਾਮਲਾ ਜਦੋਂ ਕਿ ਅੰਦਰ ਮੇਰੀ ਜਿਹੜੀ ਗੱਲਬਾਤ ਹੋਣੀ ਹੈ ਉਹ ਸਾਰੀ ਜਿਹੜੀ ਹੈ ਲਾਈਵ ਕੀਤੀ ਜਾਵੇ, ਪਰ ਫਿਲਹਾਲ ਪੋਸੀਬਲ ਜਿਹੜੀ ਇਹ ਚੀਜ਼ਾਂ ਨਹੀਂ ਹੁੰਦੀਆਂ ਕਿਉਂਕਿ ਅੰਦਰ ਜੋ ਗੱਲ ਗੱਲਬਾਤ ਹੁੰਦੀ ਹੈ ਉਹ ਚੀਜ਼ ਜਿਹੜੀ ਹੈ ਉਹ ਲਾਈਵ ਨਹੀਂ ਕੀਤੀ ਜਾ ਸਕਦੀ।
ਹੂੰ
ਬਾਹਰ ਆ ਕੇ ਜਦੋਂ ਸਾਰੀ ਗੱਲ ਹੈ ਉਹ ਜ਼ਰੂਰ ਕੀਤੀ ਜਾਂਦੀ ਹੈ ਮੀਡੀਆ ਨੂੰ, ਮੀਡੀਆ ਦੇ ਮੁਖਾਤਬ ਹੋ ਕੇ ਜਦੋਂ ਖੁਦ ਜਿਹੜੇ ਉਹਨਾਂ ਦੇ ਨੁਮਾਇੰਦੇ ਹੁੰਦੇ ਨੇ ਉਹ ਖੁਦ ਦੱਸਦੇ ਨੇ ਕਿ ਇਹ ਕੁਝ ਗੱਲਾਂ ਜਿਹੜੀਆਂ ਅੰਦਰ ਹੁੰਦੇ ਹੋਏ ਨਜ਼ਰ ਆਉਂਦੀਆਂ। ਪਰ ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਇਸੇ ਗੱਲ ਦੇ ਉੱਤੇ ਅੜੇ ਹੋਏ ਵੀ ਨਜ਼ਰ ਆ ਰਹੇ ਨੇ ਕਿ ਜਿਹੜੀ ਅੰਦਰ ਗੱਲਬਾਤ ਹੋਏਗੀ ਮੈਨੂੰ ਜਿਹੜੇ ਵੀ ਸਵਾਲ ਜਿਹੜੇ ਨੇ ਉਹ ਪੁੱਛੇ ਜਾਣਗੇ। ਜਦੋਂ ਕਿ ਪਾਵਨ ਸਰੂਪਾਂ ਦੀ ਗੱਲ ਕਰੀਏ ਤਾਂ ਉਹ ਸਾਰੀ ਲਾਈਵ ਹੋਣੀ ਚਾਹੀਦੀ ਤਾਂ ਕਿ ਸਾਰੀ ਦੁਨੀਆ ਨੂੰ ਪਤਾ ਲੱਗ ਸਕੇ ਕਿ ਅੰਦਰ ਜਿਹੜੀ ਆ ਸਕੱਤਰ ਵਿਖੇ ਜਿਹੜੀ ਅੰਦਰ ਹੈ ਉਹ ਗੱਲਬਾਤ ਕੀ ਹੋਈ ਹੈ। ਜੀ ਨਵੀਨ।
ਸੰਦੀਪ, ਜਿਸ ਤਰੀਕੇ ਨਾਲ ਤੁਸੀਂ ਜ਼ਿਕਰ ਕੀਤਾ ਕਿ cm bhagwant mann ਨੇ ਅਪੀਲ ਕੀਤੀ ਸੀ ਕਿ ਮੈਂ ਚਾਹੁੰਦਾ ਕਿ ਤੁਸੀਂ ਇਹ ਜਿਹੜੀ ਗੱਲਬਾਤ ਹੋਏ ਉਹ ਸਾਰੀ ਉਹ ਲਾਈਵ ਕਵਰੇਜ ਉਹਦੀ ਹੋਣੀ ਚਾਹੀਦੀ ਹੈ, ਪਰ ਨਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਇਹਦੇ ਬਾਰੇ ਕੋਈ ਬਿਆਨ ਆਇਆ, ਨਾ ਸਕੱਤਰੇਤ ਦੇ ਵੱਲੋਂ ਕੋਈ ਬਿਆਨ ਆਇਆ। ਇਹਦਾ ਮਤਲਬ ਇਹੀ ਮੰਨੀਏ ਕਿ ਲਾਈਵ ਕਵਰੇਜ ਇਸ ਜਦੋਂ cm bhagwant mann ਦੇ ਵੱਲੋਂ ਸਪਸ਼ਟੀਕਰਨ ਦਿੱਤਾ ਜਾਏਗਾ ਤੇ ਕੋਈ ਲਾਈਵ ਕਵਰੇਜ ਨਹੀਂ ਹੋਏਗੀ।
ਜੀ ਬਿਲਕੁਲ ਨਵੀਨ, ਦੇਖੋ ਇਹ ਚੀਜ਼ਾਂ ਜਿਹੜੀਆਂ ਨੇ ਉਹ ਪੋਸੀਬਲ ਨਹੀਂ ਹੈ ਕਿਉਂਕਿ ਕਈ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਕਿ ਪੱਤਰਕਾਰ ਦੇ ਜਿਹੜੀਆਂ ਤੇ ਦੁਨੀਆ ਦੇ ਵਿੱਚ ਨਹੀਂ ਦੇਣੀਆਂ ਹੁੰਦੀਆਂ, ਮੈਸੇਜ ਨਹੀਂ ਦੇਣਾ ਚਾਹੁੰਦੇ, ਉਹ ਵੀ ਕਿਤੇ ਨਾ ਕਿਤੇ ਦੇਖਣ ਨੂੰ ਜ਼ਰੂਰ ਨਜ਼ਰ ਆਉਂਦਾ। ਜਿਸ ਦੇ ਚੱਲਦਿਆਂ ਕਈ ਐਸੇ ਕੁਐਸਚਨ ਨੇ ਜਿਹੜੇ ਕਿ ਪੁੱਛੇ ਜਾਣੇ ਨੇ ਭਗਵੰਤ ਸਿੰਘ ਮਾਨ ਪੰਜਾਬ ਦੇ ਮੁੱਖ ਮੰਤਰੀ ਨੂੰ, ਜਿਸ ਦੇ ਚੱਲਦਿਆਂ ਇਹ ਸਾਰਾ ਕੁਝ ਜਿਹੜਾ ਉਹ ਲਾਈਵ ਕਿਸੇ ਵੀ ਤਰ੍ਹਾਂ ਦਾ ਨਹੀਂ ਹੁੰਦਾ ਹੋਇਆ ਨਜ਼ਰ ਆਏਗਾ।
ਹੂੰ
ਹਾਲਾਂਕਿ ਅਗਰ ਇਤਿਹਾਸ ਦੀ ਗੱਲ ਕਰੀਏ, ਜਦੋਂ ਕਿ ਇਤਿਹਾਸ ਦੇ ਵਿੱਚ ਜਦੋਂ shiromani akali dal ਬਾਦਲ ਜੀ, ਬਾਦਲ ਸੁਖਬੀਰ ਸਿੰਘ ਬਾਦਲ ਦੀ ਗੱਲ ਜਦੋਂ ਆਈ ਸੀ ਤਾਂ ਉਸ ਸਮੇਂ ਜਦੋਂ ਮੀਟਿੰਗ ਹੁੰਦੀ ਹੈ ਅੰਦਰ ਤਾਂ ਵੀ ਕਿਸੇ ਵੀ ਤਰ੍ਹਾਂ ਦਾ ਰਿਲੇ ਜਿਹੜਾ ਨਹੀਂ ਕੀਤਾ ਜਾਂਦਾ। ਜਦੋਂ ਉਹਨਾਂ ਨੂੰ ਸਜ਼ਾ ਸੁਣਾਈ ਜਾਂਦੀ ਹੈ ਫਿਰ ਸਾਰੀ ਦੁਨੀਆ ਨੂੰ ਜਿਹੜੀ ਆ ਉਹ ਦਿਖਾਇਆ ਜਾਂਦਾ, ਸਾਰੀ ਦੁਨੀਆ ਦੇ ਸਾਹਮਣੇ ਇਹ ਸਾਰਾ ਕੁਝ ਜਿਹੜਾ ਉਹ ਸਜ਼ਾ ਵੀ ਸੁਣਾਈ ਜਾਂਦੀ ਹੈ। ਹਾਲਾਂਕਿ ਇਹ ਜਿਹੇ ਜਿਹੜੀ ਚੀਜ਼ਾਂ ਨੇ ਉਹ ਦਰਵਾਜ਼ਾ ਬੰਦ ਹੀ ਅੰਦਰ ਜਿਹੜੀਆਂ ਹੁੰਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ, ਪਰ ਬਾਹਰ ਜਿਹੜੀਆਂ ਇਹੋ ਜਿਹੀਆਂ ਜਿਹੜੀਆਂ ਗੱਲਾਂ ਨੇ, ਇਹ ਜਿਹੀ ਵੀਡੀਓ ਜਿਹੜੀ ਆ ਉਹ ਨਹੀਂ ਕਿਸੇ ਵੀ ਤਰ੍ਹਾਂ ਦਿਖਾਈ ਜਾਂਦੀ। ਪਰ ਫਿਲਹਾਲ ਬਾਹਰ ਆ ਕੇ ਜ਼ਰੂਰ ਦੱਸਿਆ ਜਾਂਦਾ ਕਿ ਕਿਹੋ ਜਿਹੇ ਸਵਾਲਾਂ ਦੇ ਜਵਾਬ ਜਿਹੜੇ ਨੇ ਉਹ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਦਿੱਤੇ ਗਏ। ਹਾਲਾਂਕਿ ਮੁੱਖ ਮੰਤਰੀ ਜਿਹੜੇ ਨੇ ਉਹ ਜ਼ਰੂਰ ਖੁਦ ਖੁਦ ਵੀ ਜਿਹੜੇ ਨੇ ਉਹ ਮੀਡੀਆ ਦੇ ਮੁਖਾਤਬ ਹੋਣਗੇ, ਜਦੋਂ ਕਿ ਅੰਦਰੋਂ ਦੀ ਬਾਹਰ ਆਉਣਗੇ ਤਾਂ ਜ਼ਰੂਰ ਉਹ ਵੀ ਦੱਸਣ ਦੀ ਕੋਸ਼ਿਸ਼ ਕਰਨਗੇ ਕਿ ਕਿਹੋ ਜਿਹੇ ਮੇਰੇ ਨਾਲ ਕੁਐਸਚਨ ਕੀਤੇ ਗਏ ਤੇ ਕਿਹੋ ਜਿਹੇ ਮੈਂ ਜਿਹੜੇ ਨੇ ਉਹ ਜਵਾਬ ਦਿੱਤੇ ਨੇ। ਹਾਲਾਂਕਿ ਸਪਸ਼ਟੀਕਰਨ ਪੂਰਨ ਤੌਰ ਤੇ ਹੁਣ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਅੱਜ ਦਿੱਤਾ ਜਾਵੇਗਾ। ਜੀ ਨਵੀਨ।
ਇਸ ਤੋਂ ਪਹਿਲਾਂ ਵੀ ਚਾਰ ਮੁੱਖ ਮੰਤਰੀ ਜਿਹੜੇ ਨੇ ਪੰਜਾਬ ਦੇ, ਉਹਨਾਂ ਨੂੰ ਤਲਬ ਕੀਤਾ ਜਾ ਚੁੱਕਾ ਹੈ, ਜਿਵੇਂ ਭੀਮ ਸੈਨ ਸੱਚਰ ਹੋ ਗਏ, ਸੁਰਜੀਤ ਸਿੰਘ barnala ਹੋ ਗਏ, ਪ੍ਰਕਾਸ਼ ਸਿੰਘ ਬਾਦਲ ਹੋ ਗਏ ਔਰ ਚੌਥੇ ਮੁੱਖ ਮੰਤਰੀ ਹੁਣ cm bhagwant mann ਹੋ ਗਏ ਨੇ। ਸੋ ਇਹਨੂੰ ਲੈ ਕੇ ਵੀ ਕੀ aam admi party ਦੇ ਵੱਲੋਂ ਕੋਈ ਪ੍ਰਤੀਕਿਰਿਆ ਦਿੱਤੀ ਜਾ ਰਹੀ ਹੈ ਜਾਂ ਫਿਰ ਵਿਰੋਧੀ ਪਾਰਟੀਆਂ ਦੇ ਵੱਲੋਂ ਪ੍ਰਤੀਕਿਰਿਆ ਦਿੱਤੀ ਜਾ ਰਹੀ ਹੈ ਕਿ cm bhagwant mann ਦੇ ਵੱਲੋਂ ਜੋ ਬਿਆਨਬਾਜ਼ੀਆਂ ਪਿਛਲੇ ਸਮਿਆਂ ਦੇ ਵਿੱਚ ਕੀਤੀਆਂ ਜਾ ਰਹੀਆਂ ਸੀ, ਉਸ ਦੇ ਸਦਕਾ ਇਹਨਾਂ ਨੂੰ ਤਲਬ ਕੀਤਾ ਗਿਆ ਔਰ cm bhagwant mann ਹੁਣ ਅੱਜ ਉੱਥੇ ਜਵਾਬ ਕੀ ਦੇਣਗੇ, ਇਸ ਨੂੰ ਲੈ ਕੇ ਸਾਰਿਆਂ ਦੀਆਂ ਨਿਗਾਹਾਂ ਬਣੀਆਂ ਹੋਈਆਂ ਨੇ।
ਜੀ ਬਿਲਕੁਲ, ਦੇਖੋ ਨਵੀਨ, ਸਰਵਉੱਤਮ ਹੈ ਅਕਾਲ ਤਖਤ ਸਾਹਿਬ। ਉਹ ਜਿਹੇ ਜਿਹੇ ਜੇਕਰ ਸਾਬਕਾ ਮੁੱਖ ਮੰਤਰੀ ਦੀ ਗੱਲ ਕਰ ਲਈਏ, ਕਿਉਂਕਿ ਇਤਿਹਾਸ ਦੀ ਗੱਲ ਕਰੀਏ, ਜਿਵੇਂ ਇਤਿਹਾਸ ਦੇ ਵਿੱਚ ਤੁਸੀਂ ਵੀ ਦੱਸਿਆ ਕਿ ਇਤਿਹਾਸ ਦੇ ਵਿੱਚ ਮੁੱਖ ਮੰਤਰੀ ਜ਼ਰੂਰ ਉੱਥੇ ਪੇਸ਼ ਹੁੰਦੇ ਰਹੇ ਨੇ, ਪਰ ਕਿਤੇ ਨਾ ਕਿਤੇ ਜਦੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੇ ਦੂਸਰੇ ਪਾਸੇ ਅਕਾਲ ਤਖਤ ਨਾਲ ਜਦੋਂ ਟਾਕਰਾ ਹੁੰਦਾ ਤਾਂ ਜ਼ਰੂਰ ਕਿਤੇ ਨਾ ਕਿਤੇ ਉਹਨਾਂ ਨੂੰ ਤਲਬ ਜ਼ਰੂਰ ਕੀਤਾ ਜਾਂਦਾ। ਹਾਲਾਂਕਿ ਕਿਸੇ ਵੀ ਤਰ੍ਹਾਂ ਧਰਮ ਦੇ ਵਿਰੁੱਧ ਕੋਈ ਵੀ ਬਿਆਨ ਜਿਹੜਾ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿਖੇ ਨਹੀਂ ਜਿਹੜਾ ਉਹ ਕਬੂਲਿਆ ਜਾਂਦਾ। ਇਸ ਦੇ ਚੱਲਦਿਆਂ ਦੇਖੋ ਲਗਾਤਾਰ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਨੇ ਤਿੰਨ ਸੌ ਜਿਹੜੇ ਸਰੂਪ ਨੇ, ਤਿੰਨ ਸੌ ਲਗਭਗ ਜਿਹੜੇ ਸਰੂਪ ਨੇ ਉਹਨਾਂ ਨੂੰ ਜਿਹੜਾ ਕਹਿੰਦੇ ਹੋਏ ਨਜ਼ਰ ਆਇਆ ਸੀ ਕਿ ਉਹ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਕਰ ਰਹੇ, ਜਿਹੜੇ ਕਿ ਤਿੰਨ ਸੌ ਅਠਾਈ ਸਰੂਪ ਕਹਿੰਦੇ ਨੇ ਕਿ ਉਹ ਰਿਕਾਰਡ ਦੇ ਵਿੱਚ ਨਹੀਂ ਨੇ। ਉਹਨਾਂ ਦੇ ਸਰੂਪਾਂ ਦਾ ਮਾਮਲਾ ਲਗਾਤਾਰ ਭਖਦਾ ਹੋਇਆ ਵੀ ਨਜ਼ਰ ਆ ਰਿਹਾ ਸੀਗਾ, ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਬਿਆਨਬਾਜ਼ੀ ਜਿਹੜੀ ਕੀਤੀ ਗਈ ਸੀਗੀ। ਬਿਆਨਬਾਜ਼ੀ ਦੇ ਵਿੱਚ ਇਹ ਵੀ ਕਿਹਾ ਗਿਆ ਸੀਗਾ ਕਿ ਤਿੰਨ ਸੌ ਅਠਾਈ ਸਰੂਪ ਨੇ ਜਿਹੜੇ ਉਹ ਕਿੱਥੇ ਗਏ, ਉਹਨਾਂ ਦਾ ਮਾਮਲਾ ਉਹਨਾਂ ਨੂੰ ਸੁਲਝਾਇਆ ਜਾਵੇ, ਉਹਨਾਂ ਨੂੰ ਦੱਸਿਆ ਜਾਵੇ ਕਿ ਕਿੱਥੇ ਆ। ਹਾਲਾਂਕਿ ਇਹ ਸਾਰਾ shiromani akali dal ਦਾ ਜ਼ਰੂਰ ਕਿਤੇ ਨਾ ਕਿਤੇ ਰੋਲ ਰਹਿੰਦਾ ਹੋਇਆ ਨਜ਼ਰ ਆਇਆ, ਕਿਉਂਕਿ ਉਹੀ ਇਸ ਦਾ ਜਿਹੜਾ ਉਹ ਜ਼ਰੂਰ ਨਿਪਟਾਰਾ ਕਰੇ। ਪਰ ਫਿਲਹਾਲ ਜੇਕਰ ਸਿੱਟ ਦੀ ਗੱਲ ਕਰੀਏ ਤਾਂ ਇੱਕ ਇਨਵੈਸਟੀਗੇਸ਼ਨ ਜਿਹੜੀ ਟੀਮ ਹੈ ਉਹ ਵੀ ਜ਼ਰੂਰ ਬਣਾਈ ਗਈ ਸੀ ਇਸ ਨੂੰ ਲੈ ਕੇ, ਉਹ ਵੀ ਕਿਤੇ ਨਾ ਕਿਤੇ ਇਨਵੈਸਟੀਗੇਸ਼ਨ ਕਰਦੀ ਹੋਈ ਜ਼ਰੂਰ ਨਜ਼ਰ ਆ ਰਹੀ ਹੈ। ਹਾਲਾਂਕਿ ਜੇਕਰ ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਬੀਤੇ ਦਿਨਾਂ ਖੁਦ ਚੰਡੀਗੜ੍ਹ ਦੇ ਵਿੱਚ ਔਰ ਅੰਮ੍ਰਿਤਸਰ ਦੇ ਵਿੱਚ ਇਹ ਟੀਮ ਪਹੁੰਚੀ ਸੀਗੀ ਐਸਜੀਪੀਸੀ ਦੇ ਦਫ਼ਤਰਾਂ ਦੇ ਵਿੱਚ, ਤਾਂ ਬਿਆਨਬਾਜ਼ੀ ਵੀ ਹੋਈ, ਉਹਨਾਂ ਤੋਂ ਜਿਹੜੇ ਸਵਾਲ ਪੁੱਛੇ ਗਏ ਉਹ ਵੀ ਦਿੱਤੇ ਗਏ, ਜਿਹੜੇ ਸਿੱਟ ਵੱਲੋਂ ਕਾਗਜ਼ਾਤ ਮੰਗੇ ਗਏ ਉਹ ਵੀ ਦਿੱਤੇ ਗਏ। ਪਰ ਇਸ ਦੇ ਵਿੱਚ ਇੱਕ ਹਰਜਿੰਦਰ ਸਿੰਘ ਧਾਮੀ ਜਿਹੜੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਿਹੜੇ ਨੇ, ਉਹਨਾਂ ਵੱਲੋਂ ਖੁਦ ਇੱਕ ਬਿਆਨ ਜਾਰੀ ਕੀਤਾ ਜਾਂਦਾ, ਜਿਹਦੇ ਵਿੱਚ ਕਿਹਾ ਜਾਂਦਾ ਕਿ ਜਿਸੇ ਵੀ ਤਰ੍ਹਾਂ ਦੇ ਤੁਸੀਂ ਕੋਈ ਕਾਗਜ਼ ਲੈਣਾ ਚਾਹੁੰਦੇ ਹੋ ਜਾਂ ਕੋਈ ਬਿਆਨ ਲੈਣਾ ਚਾਹੁੰਦੇ ਹੋ ਤਾਂ ਮੇਰੇ ਤੋਂ ਇਜਾਜ਼ਤ ਲਓ, ਮੇਰੇ ਤੋਂ ਇਜਾਜ਼ਤ ਲਓਗੇ ਤਾਂ ਉਹਨਾਂ ਨੂੰ ਸਭ ਕੁਝ ਜਿਹੜਾ ਉਹ ਅਸੀਂ ਪ੍ਰੋਵਾਈਡ ਕਰਾਂਗੇ। ਪਰ ਫਿਲਹਾਲ ਦੇਖੋ, ਲਗਾਤਾਰ ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਜਿਹੜਾ ਉਹ ਭਖਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ। ਜੀ ਨਵੀਨ।
ਜੀ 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 ਸੰਦੀਪ, ਤੁਸੀਂ ਮੇਰੇ ਨਾਲ ਇਸੇ ਤਰੀਕੇ ਦੇ ਨਾਲ ਬਣੇ ਰਹੋ, ਮੈਂ ਦੁਬਾਰਾ ਤੁਹਾਡੇ ਕੋਲ ਆ ਰਿਹਾ। ਔਰ ਤਿੰਨ ਸੌ ਅਠਾਈ ਪਾਵਨ ਸਰੂਪਾਂ ਨੂੰ ਲੈ ਕੇ ਵੀ ਜਿੱਥੇ ਸਵਾਲ ਹੋ ਰਹੇ ਸੀ, ਉਸ ਤੋਂ ਬਾਅਦ ਹੁਣ ਬਹੁਤ ਸਾਰੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ cm bhagwant mann ਦੇ ਵੱਲੋਂ ਅੱਜ ਸਪਸ਼ਟੀਕਰਨ ਦੇ ਵਿੱਚ ਕੀ ਕੀ ਦਿੱਤਾ ਜਾਏਗਾ, ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਵੱਲੋਂ ਕੀ ਬਿਆਨ ਆਉਂਦਾ, cm bhagwant mann ਸਪਸ਼ਟੀਕਰਨ ਦੇਣ ਤੋਂ ਬਾਅਦ ਬਾਹਰ ਆ ਕੇ ਕੀ ਗੱਲਬਾਤ ਕਰਦੇ ਨੇ। ਸੋ ਇਹਨਾਂ ਤਮਾਮ ਗੱਲਾਂ ਦੇ ਉੱਤੇ ਅੱਜ ਸਾਡੀ ਨਿਗਾਹ ਜਿਹੜੀ ਹੈ ਉਹ ਬਣੀ ਰਹੇਗੀ ਔਰ ਕੁਝ ਸਮੇਂ ਬਾਅਦ ਹੀ cm bhagwant mann ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿਖੇ ਪੇਸ਼ ਹੋਣਗੇ। ਸੋ ਹੁਣ ਗੱਲ ਕਰਾਂਗੇ ਮੌਸਮ ਦੀ। ਪੰਜਾਬ ਦੇ ਵਿੱਚ ਮੌਸਮ ਲਗਾਤਾਰ ਕਰਵਟ ਲੈ ਰਿਹਾ ਹੈ। ਮੌਸਮ ਦੇ ਵੱਲੋਂ ਇਸ ਤਰ੍ਹਾਂ ਦੀ ਕਰਵਟ ਲਈ ਗਈ ਹੈ ਕਿ ਸ਼ੀਤ ਲਹਿਰ ਚੱਲ ਰਹੀ ਹੈ। ਚੰਡੀਗੜ੍ਹ, ਪੰਜਾਬ ਸਮੇਤ ਪੂਰਾ ਪੰਜਾਬ, ਉੱਤਰ ਭਾਰਤ ਦੇ ਵਿੱਚ ਇਸ ਟਾਈਮ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ, ਜਿਸ ਨੂੰ ਲੈ ਕੇ ਮੌਸਮ ਜਿਹੜਾ ਉਹ ਬੜਾ ਠੰਡਾ ਹੋਇਆ ਹੈ ਔਰ ਇਸ ਨੂੰ ਲੈ ਕੇ ਬਹੁਤ ਸਾਰੇ ਲੋਕਾਂ ਦੇ ਵੱਲੋਂ ਇਹ ਚਰਚਾਵਾਂ ਹੁਣ ਕੀਤੀਆਂ ਜਾ ਰਹੀਆਂ ਨੇ ਕਿ ਆਖਰ ਇਹ ਠੰਡ ਕਦੋਂ ਵਾਪਸ ਆਏਗੀ। ਮੌਸਮ ਵਿਭਾਗ ਦੇ ਵੱਲੋਂ ਕਈ ਥਾਵਾਂ ਦੇ ਉੱਤੇ ਬਾਰਿਸ਼ ਦੀ ਵੀ ਸੰਭਾਵਨਾ ਦਾ ਥੋੜਾ ਜ਼ਿਕਰ ਕੀਤਾ ਗਿਆ, ਪਰ ਫਿਲਹਾਲ ਸੰਘਣੀ ਧੁੰਦ ਜਿਹੜੀ ਆ ਪੂਰੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਮੇਰੇ ਸਹਿਯੋਗੀ ਸੰਦੀਪ ਜੁੜੇ ਹੋਏ ਨੇ। ਸੰਦੀਪ, ਮੌਸਮ ਵਿਭਾਗ ਦੇ ਵੱਲੋਂ ਠੰਡ ਨੂੰ ਲੈ ਕੇ, ਧੁੰਦ ਨੂੰ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਅਪਡੇਟ ਜਾਰੀ ਕੀਤੀ ਗਈ ਹੈ?
ਜੀ ਨਵੀਨ, ਦੇਖੋ ਕਿ ਪੰਜਾਬ ਦੇ ਵਿੱਚ ਚਾਹੇ ਉੱਤਰ ਭਾਰਤ ਦੀ ਗੱਲ ਕਰੀਏ ਤਾਂ ਲਗਾਤਾਰ ਕੋਹਰਾ ਜਿਹੜਾ ਉਹ ਜ਼ਰੂਰ ਛਾਂਦਾ ਹੋਇਆ ਨਜ਼ਰ ਆ ਰਿਹਾ। ਹਾਲਾਂਕਿ ਜ਼ਰੂਰ ਕਿਹਾ ਜਾਂਦਾ ਕਿ ਲੋਹੜੀ ਤੋਂ ਬਾਅਦ ਠੰਡ ਘੱਟ ਜਾਂਦੀ, ਪਰ ਉਲਟਾ ਹੋ ਰਿਹਾ ਕਿ ਲੋਹੜੀ ਤੋਂ ਬਾਅਦ ਠੰਡ ਜਿਹੜੀ ਹੈ ਉਹ ਲਗਾਤਾਰ ਵੱਧਦੀ ਹੋਈ ਨਜ਼ਰ ਆ ਰਹੀ ਹੈ। ਪਾਰਾ ਜਿਹੜਾ ਲੋਹੜੀ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਪੰਜ ਤੋਂ ਛੇ ਸੀਗਾ, ਪਰ ਅੱਜ ਜੇਕਰ ਕਹੀਏ ਤਾਂ ਤਿੰਨ ਤੋਂ ਚਾਰ ਪਾਰਾ ਜ਼ਰੂਰ ਦੇਖਣ ਨੂੰ ਮਿਲਿਆ। ਹਾਲਾਂਕਿ ਕਈ ਜਗ੍ਹਾ ਦੇ ਉੱਤੇ ਪਾਰਾ ਜਿਹੜਾ ਉਹ ਇੱਕ ਤੋਂ ਦੋ ਡਿਗਰੀ ਜਿਹੜਾ ਉਹ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਿਆ, ਕਿਉਂਕਿ ਖੁੱਲੇ ਖੇਤ ਨੇ। ਅਗਰ ਬਾਰਡਰ ਸਟੇਟ ਦੀ ਗੱਲ ਕਰੀਏ ਤਾਂ ਇਹ ਬਾਰਡਰ ਸਟੇਟ ਹੈ, ਜਿਸ ਦੇ ਚੱਲਦਿਆਂ ਬਾਰਡਰ ਦੇ ਕੋਲ ਅਗਰ ਗੱਲ ਕਰੀਏ ਤਾਂ ਧੁੰਦ ਪੂਰੀ ਹੈ ਤੇ ਜਿਸ ਦੇ ਚੱਲਦਿਆਂ ਕਿਤੇ ਨਾ ਕਿਤੇ ਤਸਕਰੀ ਵੀ ਜ਼ਰੂਰ ਹੁੰਦੀ ਹੋਈ ਨਜ਼ਰ ਆਉਂਦੀ ਆ।
ਹੂੰ
ਹਾਲਾਂਕਿ ਜੇਕਰ ਆਪਾਂ ਕੋਹਰੇ ਦੀ ਗੱਲ ਕਰੀਏ ਤਾਂ ਕੋਹਰਾ ਲਗਾਤਾਰ ਸੜਕਾਂ ਦੇ ਉੱਤੇ ਆਪਣੀ ਚਿੱਟੀ ਚਾਦਰ ਜਿਹੜਾ ਵਿਛਾਈ ਹੋਈ ਨਜ਼ਰ ਆ ਰਿਹਾ ਤੇ ਜਿਹੜੇ ਉਸ ਦੂਸਰੇ ਪਾਸੇ ਅਗਰ ਕਹਿ ਲਈਏ ਤਾਂ ਡਿਗਰੀ ਜਿਹੜੀ ਆ ਉਹ ਜ਼ਰੂਰ ਘਟਦੀ ਹੋਈ ਨਜ਼ਰ ਆ ਰਹੀ ਹੈ। ਹਾਲਾਂਕਿ ਟੈਂਪਰੇਚਰ ਵਾਧਾ ਜ਼ਰੂਰ ਹੋਣਾ ਚਾਹੀਦਾ, ਪਰ ਟੈਂਪਰੇਚਰ ਜਿਹੜਾ ਉਹ ਘਟਦਾ ਹੋਇਆ ਨਜ਼ਰ ਆ ਰਿਹਾ। ਹੁਣ ਦੂਸਰੇ ਪਾਸੇ ਇਹ ਵੀ ਕਿਹਾ ਜਾ ਰਿਹਾ ਕਿ ਦੋ ਤੋਂ ਤਿੰਨ ਦਿਨ ਤੱਕ ਮੌਸਮ ਵਿਭਾਗ ਦੱਸ ਰਿਹਾ ਕਿ ਮੀਂਹ ਨਹੀਂ ਪਵੇਗਾ। ਜੇਕਰ ਬਾਰਿਸ਼ ਨਹੀਂ ਹੁੰਦੀ ਤਾਂ ਕੋਹਰਾ ਇਸੇ ਤਰ੍ਹਾਂ ਚੱਲਦਾ ਹੋਇਆ ਨਜ਼ਰ ਆਏਗਾ ਤੇ ਪਾਰਾ ਜਿਹੜਾ ਉਹ ਲਗਾਤਾਰ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਗਿਰਦਾ ਹੋਇਆ ਜ਼ਰੂਰ ਨਜ਼ਰ ਆਏਗਾ।
ਹੂੰ
ਹਾਲਾਂਕਿ ਜੇਕਰ ਚੰਡੀਗੜ੍ਹ ਪੰਜਾਬ ਦੀ ਗੱਲ ਕਰੀਏ ਜਾਂ ਕਿ ਮੋਹਾਲੀ ਦੀ ਗੱਲ ਕਰੀਏ ਤਾਂ ਮੋਹਾਲੀ ਦੇ ਵਿੱਚ ਪੂਰਾ ਪੂਰਨ ਤੌਰ ਤੇ ਕੋਹਰਾ ਜਿਹੜਾ ਉਹ ਛਾਇਆ ਹੋਇਆ ਤੇ ਜਿੱਥੇ ਕਿ ਅਗਰ ਫਲਾਈਟਾਂ ਦੀ ਗੱਲ ਕਰਾਂ ਤਾਂ ਫਲਾਈਟਾਂ ਜ਼ਰੂਰ ਲੇਟ ਹੁੰਦੀਆਂ ਹੋਈ ਨਜ਼ਰ ਆਈ, ਕੁਝ ਫਲਾਈਟਾਂ ਜਿਹੜੀਆਂ ਨੇ ਉਹ ਰੱਦ ਵੀ ਕੀਤੀਆਂ ਗਈਆਂ ਨੇ, ਕਿਉਂਕਿ ਕੋਹਰੇ ਕਾਰਨ ਲੈਂਡਿੰਗ ਔਰ ਜਦੋਂ ਟੇਕ ਓਵਰ ਕਰ ਦਿੰਦਾ ਉਹਨਾਂ ਨੂੰ ਕਾਫੀ ਦਿੱਕਤ ਜਿਹੜੀ ਆ ਪਾਇਲਟ ਨੂੰ ਆਉਂਦੀ ਹੈ। ਤੇ ਦੂਸਰੇ ਪਾਸੇ ਅਗਰ ਰੇਲ ਗੱਡੀਆਂ ਦੀ ਗੱਲ ਕਰ ਲਈਏ ਤਾਂ ਰੇਲ ਗੱਡੀਆਂ ਕੁਝ ਐਸੀਆਂ ਨੇ ਜਿਹੜੀਆਂ ਕਿ ਕੈਂਸਲ ਵੀ ਕਰ ਦਿੱਤੀਆਂ ਗਈਆਂ ਨੇ, ਕਿਉਂਕਿ ਕੋਹਰੇ ਕਾਰਨ ਅੱਗੇ ਨਹੀਂ ਦਿਖਦਾ, ਤੇ ਕਈ ਰੇਲ ਗੱਡੀਆਂ ਜਿਹੜੀਆਂ ਨੇ ਅੱਠ ਅੱਠ ਦਸ ਦਸ ਘੰਟੇ ਜਿਹੜੀਆਂ ਨੇ ਉਹ ਵੀ ਲੇਟ ਹੁੰਦੀਆਂ ਹੋਈਆਂ ਨਜ਼ਰ ਆਉਂਦੇ ਨੇ।
ਹੂੰ
ਜੀ ਨਵੀਨ।
ਜੀ, ਤੁਸੀਂ ਸੰਦੀਪ ਸਾਡੇ ਨਾਲ ਜੁੜੇ, ਤਮਾਮ ਜਾਣਕਾਰੀ ਸਾਂਝੀ ਕੀਤੀ, ਬਹੁਤ ਬਹੁਤ ਧੰਨਵਾਦ। ਹੋ ਇਸ ਵੀ ਮੇਰੇ ਸਹਿਯੋਗੀ ਸੰਦੀਪ ਜੋ ਸਾਡੇ ਨਾਲ ਜੁੜੇ ਸੀ ਔਰ ਉਹਨਾਂ ਨੇ ਮੌਸਮ ਨੂੰ ਲੈ ਕੇ ਵੀ ਮੌਸਮ ਵਿਭਾਗ ਦੇ ਵੱਲੋਂ ਕੀ ਕਿਹਾ ਜਾਂਦਾ ਉਹ ਜਾਣਕਾਰੀ ਸਾਂਝੀ ਕੀਤੀ ਸੀ। ਸੋ ਹੁਣ ਵਧਦੇ ਹਾਂ ਅਗਲੀ ਖਬਰ ਦੇ ਵੱਲ। ਅਗਲੀ ਖਬਰ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਨਾਲ ਜੁੜੀ ਹੋਈ ਹੈ, ਜਿਸ ਨੂੰ ਲੈ ਕੇ ਬਣਾਈ ਗਈ ਸਿੱਟ ਦੇ ਵੱਲੋਂ ਲਗਾਤਾਰ ਆਪਣੀ ਜਾਂਚ ਜਿਹੜੀ ਹੈ ਉਹ ਤੇਜ਼ ਕਰ ਦਿੱਤੀ ਗਈ ਹੈ। ਜਾਂਚ ਤੇਜ਼ ਹੋਣ ਦੇ ਨਾਲ ਹੁਣ ਤੱਕ ਦੱਸ ਦਈਏ ਕਿ ਉੱਨੀ ਲੋਕਾਂ ਨੂੰ ਉੱਨੀ ਲੋਕਾਂ ਦੇ ਖਿਲਾਫ ਮਾਮਲੇ ਦਰਜ ਕੀਤੇ ਜਾ ਚੁੱਕੇ ਨੇ ਔਰ ਕਈ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ। ਸੋ ਉਹਦੇ ਲਈ ਹੁਣ ਸਿੱਟ ਦੇ ਵੱਲੋਂ ਲਗਾਤਾਰ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਛਾਪੇਮਾਰੀ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਸਿੱਟ ਦੇ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ ਔਰ ਉਹ ਚੰਡੀਗੜ੍ਹ ਦੇ ਵਿੱਚ ਵੀ ਐਸਜੀਪੀਸੀ ਦੇ ਦਫ਼ਤਰ ਦੇ ਉੱਤੇ ਛਾਪਾ ਮਾਰਿਆ ਗਿਆ। ਮਤਲਬ ਕਹਿ ਸਕਦੇ ਹਾਂ ਕਿ ਉੱਥੇ ਪਹੁੰਚ ਕੀਤੀ ਗਈ ਔਰ ਦਸਤਾਵੇਜ਼ ਮੰਗੇ ਗਏ, ਜਿਹੜੇ ਦਸਤਾਵੇਜ਼ਾਂ ਨੂੰ ਮੰਗਿਆ ਜਾ ਰਿਹਾ ਸੀ। ਔਰ ਬੀਤੇ ਕੱਲ ਦੀ ਜੇਕਰ ਗੱਲ ਕਰੀਏ ਤੇ ਉਹਨਾਂ ਦੇ ਵੱਲੋਂ ਸਾਬਕਾ ਜਥੇਦਾਰ ਦੇ ਨਾਲ ਵੀ ਮੁਲਾਕਾਤ ਕੀਤੀ ਗਈ ਹੈ ਔਰ ਉਸ ਮਾਮਲੇ ਦੇ ਵਿੱਚ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਜਾਂ ਉਹਨਾਂ ਤੋਂ ਗਾਈਡੈਂਸ ਲੈਣ ਦੀ, ਉਹਨਾਂ ਤੋਂ ਮਾਰਗਦਰਸ਼ਨ ਲੈਣ ਦੇ ਲਈ ਸਿੱਟ ਜਿਹੜੀ ਸੀ ਉਹ ਪਹੁੰਚੀ ਸੀ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਘਰੇ ਔਰ ਉਹਨਾਂ ਦੇ ਨਾਲ ਜਾ ਕੇ ਉਹਨਾਂ ਨੇ ਗੱਲਬਾਤ ਕੀਤੀ ਸੀ, ਕਿਉਂਕਿ ਗਿਆਨੀ ਹਰਦੀਪ ਸਿੰਘ ਜਿਹੜੇ ਨੇ, ਹਰਪ੍ਰੀਤ ਸਿੰਘ ਜਿਹੜੇ ਨੇ, ਉਹ ਵੀ ਪਿੱਛੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਰਹਿ ਚੁੱਕੇ ਨੇ। ਸੋ ਇਸ ਕਰਕੇ ਉਹਨਾਂ ਦੇ ਕੋਲ ਵੀ ਟੀਮ ਪਹੁੰਚੀ ਸੀ। ਔਰ ਇਸ ਮਾਮਲੇ ਦੇ ਵਿੱਚ ਜਿਹੜੀ ਵੱਡੀ ਅਪਡੇਟ ਕੱਲ ਜਿਹੜੀ ਆਈ ਆ ਉਹ ਉਹ cm bhagwant mann ਦੇ ਵੱਲੋਂ ਦਿੱਤੀ ਗਈ, ਜਦੋਂ ਉਹਨਾਂ ਨੇ ਮਾਘੀ ਮੇਲੇ ਦੇ ਉੱਤੇ ਸੰਬੋਧਨ ਕਰਦਿਆਂ ਉਸ ਕਾਨਫਰੰਸ ਦੇ ਵਿੱਚ ਆਪਣੇ ਫੋਨ ਦੇ ਉੱਤੋਂ ਇੱਕ ਖਬਰ ਪੜ੍ਹ ਕੇ ਸੁਣਾਈ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਨੂੰ ਹੁਣੇ-ਹੁਣੇ ਮੈਸੇਜ ਆਇਆ ਹੈ ਕਿ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਵਿੱਚੋਂ ਇੱਕ ਸੌ ਉਣੱਤਰ ਪਾਵਨ ਸਰੂਪ ਜਿਹੜੇ ਨੇ ਉਹ ਬੰਗਾ ਤੋਂ ਦੁਆਬੇ ਦੇ ਵਿੱਚੋਂ ਉਹ ਮਿਲ ਗਏ ਨੇ ਔਰ ਇੱਕ ਗੁਰਦੁਆਰਾ ਸਾਹਿਬ ਤੋਂ ਮਿਲੇ ਨੇ, ਔਰ ਇੱਕ ਸੌ ਉਣੱਤਰ ਪਾਵਨ ਸਰੂਪਾਂ ਦੇ ਵਿੱਚੋਂ ਇੱਕ ਸੌ ਉਨਤਾਲੀ ਪਾਵਨ ਸਰੂਪ ਐਸੇ ਨੇ ਜਿਨ੍ਹਾਂ ਦੇ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੈ, ਪਰ ਤੀਹ ਪਾਵਨ ਸਰੂਪ ਐਸੇ ਨੇ ਜਿਹੜੇ ਇਸ਼ੂ ਕੀਤੇ ਗਏ ਨੇ, ਪਰ ਹੋਰ ਹੋਰ ਗੁਰਦੁਆਰਾ ਸਾਹਿਬ ਨੂੰ ਇਸ਼ੂ ਕੀਤੇ ਗਏ ਨੇ, ਇਸ ਲੋਕੇਸ਼ਨ ਤੇ ਨਹੀਂ ਹੈ ਪਰ ਇਸ ਲੋਕੇਸ਼ਨ ਤੋਂ ਮਿਲੇ ਨੇ। ਪਰ ਉਹਨਾਂ ਨੇ ਕਿਹਾ ਕਿ ਇੱਕ ਸੌ ਉਨਤਾਲੀ ਜਿਹੜੇ ਪਾਵਨ ਸਰੂਪ ਨੇ ਉਹਨਾਂ ਦੇ ਬਾਰੇ ਅਜੇ ਤੱਕ ਵੀ ਕੋਈ ਜਾਣਕਾਰੀ ਨਹੀਂ ਹੈ। ਇਹ ਪਾਵਨ ਸਰੂਪ ਜਿਹੜੇ ਮਿਲੇ ਨੇ ਇੱਕ ਸੌ ਉਣੱਤਰ ਪਾਵਨ ਸਰੂਪ ਐਸਜੀਪੀਸੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿੱਥੇ ਸਾਨੂੰ ਕਹਿਣਗੇ ਅਸੀਂ ਉੱਥੇ ਇਹ ਸਰੂਪ ਪਹੁੰਚਦੇ ਕਰ ਦਿਆਂਗੇ।
ਵਧੀਆ ਸਹਿਯੋਗ ਮਿਲਿਆ ਜੀ। ਜਥੇਦਾਰ ਜੀ ਨੇ ਆਪਣਾ ਬਹੁਤ ਕੁਝ ਸਾਨੂੰ ਮਰਿਆਦਾ ਬਾਰੇ ਹੋਰ ਕਾਫੀ ਕੁਝ ਸਾਨੂੰ ਗੱਲਾਂ ਇਹਨਾਂ ਨੇ ਦੱਸੀਆਂ, ਪਲੱਸ ਜੋ ਸਾਨੂੰ ਹੋਰ ਆਪਣੀ ਤਫਤੀਸ਼ ਵੀ ਕੋਈ ਜ਼ਰੂਰੀ ਗੱਲਾਂ ਸੀਗੀਆਂ, ਉਹ ਵੀ ਇਹਨਾਂ ਨੇ ਸਾਨੂੰ ਸੇਧ ਦਿੱਤੀ ਹੈ। ਸੋ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਰਿਹਾ ਇਹਨਾਂ ਦੇ ਇੱਥੇ ਆਉਣ ਨਾਲ।
ਕਿਸੇ ਤਰ੍ਹਾਂ ਦੇ ਕੋਈ ਡਾਕੂਮੈਂਟਸ ਵੀ ਉਪਲਬਧ ਕਰਾਏ ਗਏ ਨੇ?
ਨਹੀਂ ਜੀ, ਨਹੀਂ ਨਹੀਂ, ਉਹ ਤਾਂ ਡਾਕੂਮੈਂਟਸ ਤਾਂ ਸਾਰੇ ਦੇਖੋ ਐਸਜੀਪੀਸੀ ਤੋਂ ਲਵਾਂਗੇ, ਬਟ ਇਹਨਾਂ ਨੇ ਵੈਸੇ ਸਾਨੂੰ ਕਾਫੀ, ਕਿਉਂਕਿ ਖੁਦ ਬੜਾ ਲੰਮਾ ਸਮਾਂ ਉੱਥੇ ਰਹੇ ਨੇ, ਸਾਨੂੰ ਉਹਨਾਂ ਨੇ ਚੰਗੀ ਸੇਧ ਦਿੱਤੀ ਹੈ ਜੋ ਸਾਡੀ ਤਫਤੀਸ਼ ਕਾਫੀ ਜ਼ਿਆਦਾ ਕੰਮ ਆਊਗੀ।
ਹਾਂਜੀ, ਠੀਕ ਹੈ।
ਸਰ, ਜਿਸ ਤਰ੍ਹਾਂ ਹੁਣ ਤੁਸੀਂ ਅੱਜ ਆਏ ਹੈਗੇ ਹੋ, ਫਿਰ ਅ- ਅਗਲੇ ਵਾਰੀ ਹੋ ਦੂਜੀ ਵਾਰੀ ਆਉਣ ਦੀ ਸੰਭਾਵਨਾ ਵੀ ਹੈਗੀ ਹੈ ਜੀ?
ਦੇਖੋ, ਜੇ ਸਾਨੂੰ ਕੋਈ ਲੱਗਿਆ ਹੋਰ ਹਨਾ, ਫਿਰ ਅਸੀਂ ਜ਼ਰੂਰ ਇਹਨਾਂ ਕੋਲ ਆਵਾਂਗੇ। ਇਹਨਾਂ ਨੇ ਵੀ ਕਿਹਾ ਵੀ ਜਦੋਂ ਮਰਜ਼ੀ ਮੇਰੇ ਕੋਲ ਤੁਸੀਂ ਆ ਸਕਦੇ ਹੋ।
ਹੂੰ।
ਹਾਂ, ਹੈਗਾ ਜੀ।
ਕਿ ਕਿ ਸਹਿਯੋਗ ਦੌਰਾਨ ਕਿਸੇ ਜਿਹੇ ਕਿਸੇ ਤੁਹਾਡੇ ਵੱਲੋਂ ਜਿਹੜੇ ਹੈਗੇ ਆਪਦੇ ਵੱਲੋਂ ਸਵਾਲ ਕੀਤੇ ਗਏ ਸੀਗੇ?
ਨਹੀਂ, ਇਹ ਇਕੱਲਾ
ਨਹੀਂ ਨਹੀਂ, ਉਹ ਤਾਂ ਦੇਖੋ ਇੱਕ ਤਫਤੀਸ਼ ਦੇ ਨਾਲ ਰਿਲੇਟਡ ਸੀ, ਕੁਝ ਗੱਲਾਂ ਸੀਗੀਆਂ, ਉਹ ਬਾਅਦ 'ਚ ਹਜੇ ਨਹੀਂ ਦੱਸ ਸਕਦੇ ਤੁਹਾਨੂੰ।
ਅੱਛਾ ਜੀ।
ਹਾਂ,
ਇਹ ਸਿਰਫ ਸਹਿਯੋਗ ਦਾ ਹਿੱਸਾ ਨੇ ਜਾਂ ਫਿਰ ਇਹਨਾਂ ਦੇ ਅ, ਨਾਲ ਕੋਈ ਜੁੜੀ ਹੋਰ ਗੱਲਾਂ ਬਾਤਾਂ ਨੇ ਜਿਹੜੀਆਂ ਸਾਹਮਣੇ ਆਈਆਂ?
ਨਹੀਂ ਜੀ, ਬੇਸਿਕਲੀ ਸਹਿਯੋਗ ਤੋਂ, ਕਿਉਂਕਿ ਦੇਖੋ ਗੁਰਮਰਿਆਦਾ ਹੋਰ ਬਹੁਤ ਕੁਛ ਹੈ, ਆਪਾਂ ਸਾਰਿਆਂ ਨੇ ਇਹਨਾਂ ਸਿੱਖਣਾ ਹੀ ਹੁੰਦਾ ਹੈਗਾ, ਉਹ ਵੀ ਪਤਾ ਲਿਆ ਇਹਨਾਂ ਤੋਂ।
ਹੂੰ ਹੂੰ
ਤੇ ਪਲੱਸ ਇਸ ਤੋਂ ਇਲਾਵਾ ਹੋਰ ਐਸਜੀਪੀਸੀ ਦੇ ਕੰਮ ਕਾਰ ਬਾਰੇ ਜਾਂ ਅੰਦਰ ਉਹਦੇ ਬਾਰੇ ਵੀ ਅਸੀਂ ਇਹਨਾਂ ਤੋਂ ਜਾਣਕਾਰੀ ਲਈ ਹੈ।
ਸਰ
ਸਰ, ਹੁਣ ਤੱਕ ਦੀ ਕੀ ਅਪਡੇਟ ਟੋਟਲ ਨਿਕਲ ਕੇ ਆਈ ਹੈ ਜਿਹੜੀ ਇਨਵੈਸਟੀਗੇਸ਼ਨ ਤੁਹਾਡੇ ਵੱਲੋਂ ਜਿਵੇਂ ਕੀਤੀ ਗਈ?
ਆਪਣੇ ਤਾਂ ਦੇਖੋ ਇਹੀ ਆ ਵੀ ਫਿਲਹਾਲ ਆਪਣੇ ਦੋ ਵਿਅਕਤੀਆਂ ਦੀ ਅਰੈਸਟ, ਦੋਸ਼ੀਆਂ ਦੀ ਅਰੈਸਟ ਹੋ ਚੁੱਕੀ ਹੈ, ਤੇ ਬਾਕੀ ਹੁਣ ਅਸੀਂ ਦੁਬਾਰਾ ਐਸਜੀਪੀਸੀ ਨੂੰ ਕੱਲ੍ਹ ਇੱਕ ਬੇਨਤੀ ਕੀਤੀ ਹੈ, ਇੱਕ ਰਿਕਾਰਡ ਮੰਗਣ ਲਈ ਅਸੀਂ ਐਪਲੀਕੇਸ਼ਨ ਦਿੱਤੀ ਹੈ।
ਹੂੰ ਹੂੰ
ਹੁਣ ਜਦੋਂ ਉਹਨਾਂ ਦਾ ਰਿਕਾਰਡ ਆ ਜਾਊਗਾ, ਉਸ ਅਕੋਰਡਿੰਗਲੀ ਅਗਲੀ ਤਫਤੀਸ਼ ਲਿਆਵਾਂਗੇ।
ਗਿ- ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਤੋਂ ਕੁਝ ਗੱਲ ਸਾਹਮਣੇ ਆਈ ਜੀ?
ਸਰ ਕੀ
ਦੇਖੋ, ਉਹ ਤਾਂ ਗੱਲ ਆਈ ਆ, ਜਿਹੜਾ ਸਾਡਾ ਇੱਕ ਸੀਏ ਸੀਗਾ, ਉਹ ਤੋਂ ਵੀ ਅਸੀਂ ਫੜ ਲਿਆ, ਉਹਦਾ ਅਸੀਂ ਰਿਕਾਰਡ ਵੀ ਲਿਆ ਹੋਇਆ, ਰਿਕਾਰਡ ਦੇ ਨਾਲ ਉਹਦੇ ਕੋਈ ਡਿਵਾਈਸਸ ਵੀ ਕਬਜ਼ੇ 'ਚ ਲਏ ਆ, ਉਹ ਅਸੀਂ ਲੱਗੇ ਹੋਏ ਆ,
ਹਾਂਜੀ, ਠੀਕ ਹੈ। ਹਾਂਜੀ।
ਕੀ ਕੀ ਨਾਮ ਨੇ ਜਿਹਨੇ ਗ੍ਰਿਫਤਾਰ ਡਿਟੇਨ ਕੀਤੇ?
ਤਫਤੀਸ਼ ਨਾਲ ਲੱਗੇ ਹਾਂ ਜੀ। ਇੱਕ ਸਤਿੰਦਰ ਸਿੰਘ ਕੋਹਲੀ ਹੈ, ਇੱਕ ਦੂਜਾ ਸੁਪਰਵਾਈਜ਼ਰ ਸੀ ਕਮਲਜੀਤ ਸਿੰਘ।
ਕਿੰਨੇ ਟੋਟਲ ਟੋਟਲ ਕਿੰਨੇ ਟੋਟਲ ਕਿੰਨੇ ਜਿਹੜੇ ਅਕਿਊਜ਼ ਨੇ ਇਸ ਮਾਮਲੇ?
ਕੀ ਰਿਮਾਂਡ ਤੇ ਨੇ ਹਲੇ ਵੀ ਤੁਹਾਡੇ ਕੋਲ?
ਟੋਟਲ ਸੋਲਾਂ ਨੇ, ਸੋਲਾਂ, ਉਹਨਾਂ ਚੋਂ ਦੋ ਦੀ ਸ਼ਾਇਦ ਡੈਥ ਹੋ ਗਈ ਹੈ।
ਹੂੰ
ਕੀ ਰਿਮਾਂਡ ਤੇ ਨਹੀਂ ਤੁਹਾਡੇ ਕੋਲੇ?
ਹੂੰ
ਨਹੀਂ ਨਹੀਂ, ਹੁਣ ਉਹ ਇੱਕ ਵਾਰੀ ਜੁਡੀਸ਼ੀਅਲ ਚਲੇ ਗਏ, ਬਟ ਕਿਉਂਕਿ ਹੁਣ ਨਵੀਂ ਧਾਰਾ ਤਹਿਤ, ਬੀ ਐਨ ਐਸ ਦੀ ਧਾਰਾ ਤਹਿਤ ਅਸੀਂ ਦੁਬਾਰਾ ਫਿਰ ਉਹਨੂੰ ਲਿਆ ਸਕਦੇ ਹਾਂ।
ਹਾਂਜੀ।
ਸਰ ਜਿਸ ਤਰ੍ਹਾਂ ਜੇ ਇਹ ਜਿਹੜਾ ਮਾਮਲਾ ਹੈਗਾ ਪ- ਕਾਫੀ ਭਖਿਆ ਹੋਇਆ ਹੈ, ਕਿ- ਇਹ ਤੁਹਾਨੂੰ ਕੀ ਲੱਗਦਾ ਹੈ, ਤੁਸੀਂ ਕਦੋਂ ਤੱਕ ਇਹ ਸਾਰੇ ਜਿਹੜੀ ਜਾਂਚ ਪੜਤਾਲ ਪੂਰੀ ਕਰ ਲਓਗੇ ਜੀ?
ਦੇਖੋ ਜੀ, ਇਹ ਰਿਕਾਰਡ ਤੇ ਡਿਪੈਂਡ ਆ, ਸਾਨੂੰ ਜਦੋਂ ਰਿਕਾਰਡ ਟਾਈਮ ਨਹੀਂ ਮਿਲ ਜੂਗਾ, ਅਸੀਂ ਜਲਦੀ ਤੋਂ ਜਲਦੀ ਕਰ ਦਾਂਗੇ।
ਇਹ ਜਿਹੜੇ ਜ਼ਿਆਦਾ ਕੁਐਸਚਨ ਸੀ, ਉਹ ਮਰਿਆਦਾ ਨਾਲ ਸੰਬੰਧਿਤ ਹੀ ਸੀਗੇ ਤੇ ਬਹੁਤ ਵਧੀਆ ਗੱਲਬਾਤ ਹੀ ਹੋਈ ਹੈ। ਤੇ ਤਿੰਨ ਸੌ ਅਠਾਈ ਸਰੂਪਾਂ ਦਾ ਜਿਹੜਾ ਮਾਮਲਾ ਸੀਗਾ, ਜਿਹਦੀ ਅਕਾਲ ਤਖਤ ਸਾਹਿਬ ਵੱਲੋਂ ਪੜਤਾਲ ਕਰਵਾਈ ਗਈ ਸੀ, ਤੇ ਉਸ ਰਿਪੋਰਟ ਬਾਰੇ ਉਹਨਾਂ ਨੇ ਗੱਲ ਕੀਤੀ ਹੈ ਔਰ ਜ਼ਿਆਦਾ ਸਮਝ ਲਓ ਅੱਸੀ ਪਰਸੈਂਟ ਉਹਨਾਂ ਨੇ ਮਰਿਆਦਾ ਸੰਬੰਧੀ ਹੀ ਜਾਣਕਾਰੀਆਂ ਹਾਸਲ ਕੀਤੀਆਂ ਸੀ।
ਤੇ ਵੀਹ ਪਰਸੈਂਟ ਕੀ
ਬਾਕੀ ਉਹ ਜਿਹੜੀ ਟੈਕਨੀਕਲ ਜਿਹੜੀ ਕੋਈ ਹੈਗੀ ਗੱਲਬਾਤ ਜਿਹੜੀ ਆ, ਉਹ ਸੀ ਜੀ।
ਤੁਹਾਨੂੰ ਹੁਣ ਤੱਕ ਦੀ ਜਾਂਚ ਦੌਰਾਨ ਕੀ ਲੱਗਦਾ ਹੈ ਜਿਹੜੇ ਤਿੰਨ ਸੌ ਅਠਾਈ ਲਾਪਤਾ ਸਰੂਪ ਨੇ?
ਲਾਪਤਾ ਨਹੀਂ ਹੈ, ਮਤਲਬ ਜਿਹੜੇ ਤਿੰਨ ਸੌ ਅਠਾਈ ਸਰੂਪ ਜਿਹੜੇ ਲੈਜ਼ਰਾਂ ਦੇ ਵਿੱਚ ਜਿਹੜੇ ਦਰਜ ਸੀਗੇ, ਲੇਕਿਨ ਸੱਚਖੰਡ ਪ੍ਰੈਸ ਦੇ ਵਿੱਚ ਜਿਹੜਾ ਸੱਚਖੰਡ ਹੈ ਉੱਥੇ ਉਸ ਪਾਵਨ ਸਰੂਪ ਨਹੀਂ ਸੀਗੇ। ਕਿਉਂ ਨਹੀਂ ਸੀਗੇ? ਕਿਉਂਕਿ ਉਹਨਾਂ ਦੀਆਂ ਭੇਟਾਵਾਂ ਜਿਹੜੀਆਂ ਹੈਗੀਆਂ ਉਹ ਸ਼੍ਰੋਮਣੀ ਕਮੇਟੀ ਦੇ ਖਾਤਿਆਂ 'ਚ ਜਮ੍ਹਾਂ ਨਹੀਂ ਸੀ ਹੋਈਆਂ। ਉਹਨੂੰ ਲੈ ਕੇ ਇਹ ਮਾਮਲਾ ਬਣਿਆ ਹੈਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇੰਨੀ ਕੁ ਗਲਤੀ ਜਿਹੜੀ ਹੈ ਜ਼ਰੂਰ ਹੈ ਕਿ ਉਹਨਾਂ ਨੂੰ ਉਸ ਵੇਲੇ ਜਿਹੜਾ ਗਬਨ ਸੀ ਉਹਦੀ ਰਿਕਵਰੀ ਲਈ ਜਿਹੜੇ ਦੋਸ਼ੀ ਆ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਸੀ।
ਅੱਛਾ, ਜਿਸ ਤਰ੍ਹਾਂ ਤੁਸੀਂ
ਤੁਸੀਂ ਜਾਂਚ ਵੀ ਕੀਤੀ ਸੀ, ਪਰ ਇਹ ਜਾਂਚ ਨੂੰ ਕਿਵੇਂ ਦੇਖਦੇ ਹੋ?
ਇਹ ਉਸੇ ਜਾਂਚ ਨੂੰ ਆਧਾਰ ਬਣਾ ਕੇ ਚੱਲ ਰਹੇ ਆ ਜੀ।
ਤੁਹਾਡੇ ਸਮੇਂ ਦੇ ਵਿੱਚ ਤੁਸੀਂ ਜਿਹੜੀ ਜਾਂਚ ਕੀਤੀ ਸੀਗੀ ਉਸ ਦੇ ਵਿੱਚ ਕੀ
ਇਹ ਉਹਨੂੰ ਆਧਾਰ ਬਣਾ ਕੇ ਚੱਲ ਰਹੇ ਆ ਜੀ, ਉਹਨੂੰ ਕੋਈ ਇਹਨਾਂ ਨੇ ਕੰਡਮ ਨਹੀਂ ਕੀਤਾ ਹੈ।
ਅੱਛਾ, ਜਿਸ ਤਰ੍ਹਾਂ ਜਥੇਦਾਰ ਸਾਹਿਬ, ਜਿਸ ਤਰ੍ਹਾਂ ਅੱਜ ਤੁਹਾਡੇ ਤੋਂ ਐਸਆਈਟੀ ਤੁਹਾਡੇ ਸਵਾਲ ਜਵਾਬ ਕੀਤੇ ਹੈਗੇ ਆ, ਅ, ਕਿਸ ਪ੍ਰਕਾਰ ਤੁਹਾਡੇ ਸਵਾਲ ਜਵਾਬ ਕੀਤੇ ਤੇ ਤੁਸੀਂ ਕਿਸ
ਨਹੀਂ, ਇੱਦਾਂ ਦੇ ਕੋਈ ਸਵਾਲ ਜਵਾਬ ਨਹੀਂ, ਬਸ ਕੁਝ ਜਾਣਕਾਰੀਆਂ ਸੀ ਉਹਨਾਂ ਨੇ ਲਈਆਂ ਹੈਗੀਆਂ, ਕਿਉਂਕਿ ਕਈ ਵਾਰੀ ਜਿਹੜੇ ਅਫੀਸਰਸ ਹੁੰਦੇ ਆ ਉਹਨਾਂ ਨੂੰ ਮਰਿਆਦਾ ਦੀ ਜਾਣਕਾਰੀ ਨਹੀਂ ਹੁੰਦੀ, ਲੇਕਿਨ ਸਾਡਾ ਫੀਲਡ ਹੈ, ਅਸੀਂ ਪ੍ਰਚਾਰਕ ਤੇ ਅਸੀਂ ਉਹਨਾਂ ਨੂੰ ਜਾਣਕਾਰੀ ਦਿੱਤੀ ਜੀ।
ਇਹ ਇਸ ਮੁੱਦੇ ਨੂੰ ਲੈ ਕੇ ਜਥੇਦਾਰ ਜੀ, ਇਸ ਮੁੱਦੇ ਨੂੰ ਲੈ ਕੇ ਪੋਲੀਟੀਕਲ ਬੜਾ ਜਿਹੜਾ ਹੈਗਾ।
ਰਾਜਨੀਤੀ ਜਿਹੜੀ ਆ ਉਹ ਨਹੀਂ ਹੋਣੀ ਚਾਹੀਦੀ, ਦੋਨੇ ਧਿਰਾਂ ਹੀ ਰਾਜਨੀਤੀ ਕਰਨ ਦਾ ਯਤਨ ਕਰ ਰਹੀਆਂ, ਨਹੀਂ ਹੋਣੀ ਚਾਹੀਦੀ ਜੀ।
ਬਾਬਾ ਜੀ, ਲੱਗਦਾ ਨਹੀਂ ਕਿ ਵੀ ਸ- ਜਿਸ ਤਰੀਕੇ ਦਾ ਸਮਾਂ ਚੱਲ ਰਿਹਾ ਹੈਗਾ ਔਰ ਇਸੇ ਨੂੰ ਪੋਲੀਟੀਕਲ ਦੇ ਆਧਾਰ ਦੇ ਉੱਤੇ ਹੀ ਸਾਰੀ ਚੀਜ਼ਾਂ ਨੂੰ ਜਾਂਚ ਤੇਜ਼ ਹੋਈ ਦੇਖ ਦੇਖਣਾ ਚਾਹਾਂਗੇ?
ਨਹੀਂ, ਇਹਦੇ 'ਚ ਰਾਜਨੀਤੀ ਨਹੀਂ ਹੋਣੀ ਚਾਹੀਦੀ ਜੀ। ਪਰ ਮੰਦਭਾਗੀ ਗੱਲ ਹੈ, ਬਰਗਾੜੀ ਵਾਲਾ ਮੁੱਦਾ ਹੈ ਜਾਂ ਬੁਰਜ ਜਵਾਹਰ ਸਿੰਘ ਵਾਲਾ ਮਸਲਾ ਹੈ, ਇਹਨਾਂ ਸਾਰੇ ਮਸਲਿਆਂ ਦੇ ਉੱਤੇ ਜਦੋਂ ਰਾਜਨੀਤੀ ਹੋਣ ਲੱਗ ਜਾਂਦੀ ਹੈ ਨਾ ਤੇ ਫਿਰ ਮਾਮਲਾ ਜਿਹੜਾ ਕਿਸੇ ਸਿਰੇ ਨਹੀਂ ਲੱਗਦਾ, ਉਹ ਅਧੂਰਾ ਰਹਿ ਜਾਂਦਾ ਜੀ।
ਕੀ ਲੱਗਦਾ ਜਦੋਂ ਲਾਪਤਾ ਹੋਏ ਸੀ ਉਸ ਸਮੇਂ ਰਾਜਨੀਤੀ ਹੋਈ ਹੈ?
ਅੱਛਾ, ਜਿਸ ਤਰ੍ਹਾਂ
ਇਹ ਬੁਰਜ ਜਵਾਹਰ ਸਿੰਘ ਵਾਲਾ ਨਹੀਂ, ਉਦੋਂ ਉਹਨੂੰ ਆਪਾਂ ਰਾਜਨੀਤੀ, ਉਹ ਐਸਜੀਪੀਸੀ ਦੀ ਜਿਹੜੀ ਹੈ ਇੱਕ ਕਿਸਮ ਦੀ ਮੈਂ ਸਮਝਦਾ ਉਸ ਵੇਲੇ ਅਣਗਹਿਲੀ ਹੈ ਕਿ ਉਹਨਾਂ ਨੂੰ ਉਸੇ ਵੇਲੇ ਪੁਲਿਸ ਕਾਰਵਾਈ ਲਈ ਜਿਹੜਾ ਉਹ ਹੱਥ ਅੱਗੇ ਵਧਾ ਦੇਣਾ ਚਾਹੀਦਾ ਸੀ।
ਨਹੀਂ, ਜੋ ਸਰੂਪ
ਜਦੋਂ ਸਿੱਖ ਸੰਗਤਾਂ ਮੰਗ ਕਰਦੀਆਂ ਸੀ ਕਿ ਦੋਸ਼ੀਆਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਸਸਪੈਂਡ ਕਰਕੇ ਨਾ ਸਾਰਿਆ ਜਾਵੇ। ਫਰਜ਼ ਕਰੋ ਵੀ ਕੋਈ ਕਿਸੇ ਮਹਿਕਮੇ ਦੇ ਵਿੱਚ ਕੋਈ ਦਸ ਲੱਖ ਦਾ ਗਬਨ ਕਰ ਜਾਂਦਾ ਤੇ ਉਹਦੇ ਤੋਂ ਦਸ ਲੱਖ ਦੀ ਰਿਕਵਰੀ ਲਈ ਮਹਿਕਮਾ ਪੁਲਿਸ ਕੋਲ ਤਾਂ ਜਾਂਦਾ ਹੀ ਹੈ ਨਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਣਾ ਚਾਹੀਦਾ ਸੀ।
ਹੁਣ
ਅੱਛਾ ਤੇ
ਜਥੇਦਾਰ, ਤੁਸੀਂ ਤੁਸੀਂ ਹਮੇਸ਼ਾ ਐਸਜੀਪੀਸੀ ਨੂੰ ਰਾਜਨੀਤੀ ਨਾਲ ਜੋੜਿਆ ਗਿਆ ਵੀ ਰਾਜਨੀਤੀ ਪਰ ਲੀਡਰਾਂ ਦੀ ਐਸਜੀਪੀਸੀ ਉਹਨਾਂ ਦੀ ਪਾਰਟੀ ਦੇ ਪ੍ਰਧਾਨ ਚੁਣੇ ਜਾਂਦੇ ਇਸ ਤਰ੍ਹਾਂ।
ਤੱਕ ਦੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ?
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਜਿਹੜਾ ਹੈ shiromani akali dal ਦੇ ਪ੍ਰਧਾਨ ਦੇ ਨਾਲੋਂ ਸਰਵਉੱਚ ਜਿਹੜਾ ਪਦਵੀ ਰੱਖਦਾ ਸਿਧਾਂਤਕ ਤੌਰ ਦੇ ਉੱਤੇ, ਪਰ ਹਕੀਕਤ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਬੌਣਾ ਬਣਾ ਦਿੱਤਾ ਗਿਆ। shiromani akali dal ਦਾ ਪ੍ਰਧਾਨ ਜਿਹੜਾ ਉਹ ਸੁਪਰ ਸ਼ਕਤੀਮਾਨ ਬਣ ਗਿਆ ਔਰ ਅਕਾਲ ਤਖਤ ਦਾ ਜਥੇਦਾਰ ਜਿਹੜਾ ਹੈਗਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੋਂ ਵੀ ਥੱਲੇ ਕਰ ਦਿੱਤਾ ਗਿਆ। ਇਹ ਚੀਜ਼ਾਂ ਸਿੱਖ ਧਰਮ ਦੇ ਵਿੱਚ ਸੀ ਨਹੀਂ ਕਦੇ, ਹੁਣ ਹੋਣ ਲੱਗੀਆਂ, ਇਸੇ ਕਰਕੇ ਸ਼ਾਇਦ ਸਾਨੂੰ ਆ ਤਰਾਸਦੀਆਂ ਝੱਲਣੀਆਂ ਪੈ ਰਹੀਆਂ।
ਜਥੇਦਾਰ ਸਾਹਿਬ ਜੀ, ਜਿਸ ਤਰ੍ਹਾਂ ਜਥੇਦਾਰ ਸਾਹਿਬ ਜੀ,
ਸਰ, ਤੁਸੀਂ ਕੋਈ ਸੁਝਾਅ ਦੇਣਾ ਚਾਹੋਗੇ ਐਸਜੀਪੀਸੀ ਜਾਂ ਪੰਜਾਬ ਸਰਕਾਰ ਨੂੰ ਕਿਸੇ?
ਮੈਂ ਇਹੋ ਕਹਿਣਾ ਚਾਹੁੰਦਾ ਕਿ ਐਸਜੀਪੀਸੀ ਨੂੰ ਪੂਰਾ ਸਹਿਯੋਗ ਦੇਣਾ ਚਾਹੀਦਾ ਹੈਗਾ। ਵੈਸੇ ਤਾਂ ਜਥੇਦਾਰ ਸਾਹਿਬ ਨੇ ਕਿਹਾ ਕਿ ਸਹਿਯੋਗ ਦਿਓ, ਦੇਣਾ ਚਾਹੀਦਾ ਜੀ। ਜਿਸ ਕਿਸਮ ਦੇ ਰਿਕਾਰਡ ਦੀ ਇਹ ਮੰਗ ਕਰਦੇ ਨੇ ਉਹਨਾਂ ਨੂੰ ਰਿਕਾਰਡ ਜਿਹੜਾ ਉਹ ਪ੍ਰੋਵਾਈਡ ਕਰਾਉਣਾ ਚਾਹੀਦਾ ਜੀ।
ਅੱਛਾ ਹਰਪ੍ਰੀਤ ਜੀ, ਜਿਸ ਤਰ੍ਹਾਂ ਸਰਕਾਰ ਦਾ ਸਮਾਂ ਥੋੜਾ ਰਹਿ ਗਿਆ, ਸਤਾਈ ਦੇ ਵਿੱਚ ਲੋਕ ਫਿਰ ਦੋ- ਚੋਣਾਂ ਹੋਣੀ ਵਿਧਾਨ ਸਭਾ, ਤੁਹਾਨੂੰ ਲੱਗਦਾ ਵੀ ਇਹ ਸਾਰਾ ਮਾਮਲਾ ਅ, ਪੂਰਾ ਹੋ ਜਾਊਗਾ ਜਾਂ ਜਾਂਚ ਪੂਰੀ ਹੋ ਜਾਊਗੀ?
ਜਿੱਥੇ ਰਾਜਨੀਤੀ ਹੋ ਜਾਏ ਉੱਥੇ ਕਦੇ ਮਾਮਲਾ ਪੂਰਾ ਥੋੜ੍ਹੀ ਹੁੰਦਾ ਹੁੰਦਾ ਜੀ।
ਜੀ ਠੀਕ।
ਬਿਲਕੁਲ।
ਹੋਰ ਖਬਰਾਂ ਦੇਖਣ ਲਈ ਬਣੇ ਰਹੋ IndiaNewsPunjab ਦੇ ਨਾਲ। ਧੰਨਵਾਦ।